ਪਿੰਡ ਸਰਹਾਲਾ ਕਲਾਂ ਵਿਖੇ ਯੁਵਕ ਸੇਵਾਵਾਂ ਕਲੱਬ, ਗ੍ਰਾਮ ਪੰਚਾਇਤ, ਪ੍ਰਵਾਸੀ ਭਾਰਤੀਆਂ ਤੇ ਇਲਾਕੇ ਦੇ ਸਹਿਯੋਗ ਨਾਲ ਸਾਲਾਨਾ 11ਵਾਂ ਸ਼ਾਨਦਾਰ ਪਿੰਡ ਪੱਧਰ ਫੁੱਟਬਾਲ ਟੂਰਨਾਮੈਂਟ 108 ਸੰਤ ਬਾਬਾ ਸ਼ੇਰ ਸਿੰਘ ਜੀ ਦੀ ਨਿੱਘੀ ਮਿੱਠੀ ਯਾਦ ਵਿੱਚ ਕਰਵਾਇਆ ਗਿਆ। ਇਸ ਮੌਕੇ ਸਾਲਾਨਾ ਸ਼ਾਨਦਾਰ ਫੁੱਟਬਾਲ ਟੂਰਨਾਮੈਂਟ ਦਾ ਗ੍ਰਾਮ ਪੰਚਾਇਤ ਅਤੇ ਪਤਵੰਤੇ ਸੱਜਣਾ ਵੱਲੋਂ ਅਰਦਾਸ ਕਰਨ ਉਪਰੰਤ ਰੀਬਨ ਕੱਟ ਕੇ ਉਦਘਾਟਨ ਕੀਤਾ ਗਿਆ ਅਤੇ ਫਾਈਨਲ ਮੈਚ ਖੇੜਾ ਪਾਲਦੀ ਅਤੇ ਅਜਨੋਹਾ ਵਿਚਕਾਰ ਖੇਡਿਆ ਗਿਆ। ਦੋਵਾਂ ਹੀ ਟੀਮਾਂ ਦੇ ਨੌਜਵਾਨ ਖਿਡਾਰੀਆਂ ਵੱਲੋਂ ਬਹੁਤ ਹੀ ਵਧੀਆ ਖੇਡ ਦਾ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਪਿੰਡ ਖੇੜਾ ਪਾਲਦੀ ਦੀ ਟੀਮ ਜੇਤੂ ਰਹੀ। ਇਸ ਟੂਰਨਾਮੈਂਟ ਵਿੱਚ 16 ਦੇ ਕਰੀਬ ਫੁੱਟਬਾਲ ਟੀਮਾਂ ਵੱਲੋਂ ਭਾਗ ਲਿਆ ਗਿਆ ਸੀ, ਜਿਸ ਵਿੱਚ ਜੇਤੂ ਰਹੀਆਂ ਟੀਮਾਂ ਨੂੰ ਪ੍ਰਬੰਧਕਾਂ ਵੱਲੋਂ ਮੌਕੇ ਤੇ ਹੀ ਵਧੀਆ ਤੇ ਦਿਲਕਸ਼ ਇਨਾਮ ਦਿੱਤੇ ਗਏ ਸਨ। ਇਸ ਮੌਕੇ ਟੂਰਨਾਮੈਂਟ ਪ੍ਰਬੰਧਕ ਕਮੇਟੀ ਵੱਲੋਂ ਭਾਈਵਾਲਤਾ ਤੇ ਏਕਤਾ ਦਾ ਸੰਦੇਸ਼ ਦਿੰਦੇ ਹੋਏ ਗ੍ਰਾਮ ਪੰਚਾਇਤ ਅਤੇ ਪਤਵੰਤਿਆਂ ਦੇ ਸਹਿਯੋਗ ਨਾਲ ਸਾਂਝੇ ਤੌਰ ਤੇ ਜੇਤੂ ਅਤੇ ਉਪਜੇਤੂ ਟੀਮਾਂ ਨੂੰ ਇਨਾਮਾਂ ਦੀ ਵੰਡ ਕੀਤੀ ਗਈ ਅਤੇ ਨਗਦ ਰਾਸ਼ੀ ਵੀ ਭੇਟਾ ਕੀਤੀ ਗਈ। ਇਸ ਮੌਕੇ ਸਰਪੰਚ ਮੋਹਨ ਸਿੰਘ, ਸ਼੍ਰੀਮਤੀ ਮਨਜਿੰਦਰ ਕੌਰ, ਪ੍ਰਭਜੀਤ ਕੌਰ, ਸ਼ਬਨਮ, ਜਸਵਿੰਦਰ ਸਿੰਘ, ਸੁਖਵਿੰਦਰ ਸਿੰਘ, ਬਲਜਿੰਦਰ ਸਿੰਘ, ਗੁਰਚਰਨ ਸਿੰਘ, ਚਰਨਜੀਤ ਸਿੰਘ ਗਿੱਲ, ਪ੍ਰਗਟ ਸਿੰਘ ਜੰਡੂ, ਗੁਰਦਿਆਲ ਸਿੰਘ, ਗੁਰਬਚਨ ਸਿੰਘ, ਹਰਭਜਨ ਸਿੰਘ, ਰਣਜੀਤ ਸਿੰਘ, ਜਸਪਾਲ ਸਿੰਘ, ਅਮਰਜੀਤ ਸਿੰਘ, ਗੁਰਚਰਨ ਸਿੰਘ ਗਿੱਲ, retired head teacher Harbhajan Singh Ajnoha, head teacher Kashmir Kaur, ਪ੍ਰਧਾਨ ਮਨਜੀਤ ਸਿੰਘ, ਪ੍ਰਵੀਨ ਕੁਮਾਰ, ਤਰਲੋਚਨ ਸਿੰਘ, ਰਿਟਾਇਰਡ ASI CISF Harmesh ਲਾਲ, ਦਲਜੀਤ ਸਿੰਘ ਸਾਬਕਾ ਸਰਪੰਚ, ਨੰਬਰਦਾਰ ਜਸਵਿੰਦਰ ਸਿੰਘ, ਪਾਲ ਸਿੰਘ, ਗੁਰਪ੍ਰਤਾਪ ਸਿੰਘ, ਹਰਪ੍ਰੀਤ ਸਿੰਘ, ਸਰਬਜੀਤ ਸਿੰਘ ਸੰਨੀ ਆਦਿ ਤੋਂ ਇਲਾਵਾ ਭਾਰੀ ਗਿਣਤੀ ਵਿੱਚ ਟੂਰਨਾਮੈਂਟ ਨੂੰ ਸਫਲ ਬਣਾਉਣ ਵਾਲੇ ਸਹਿਯੋਗੀ ਹਾਜ਼ਰ ਸਨ। ਸੁਣੋ ਇਸ ਮੌਕੇ ਕੀ ਕਿਹਾ ਪ੍ਰਬੰਧਕਾਂ ਨੇ। ਦੇਖੋ Phagwara Bulletin 24 News TV ਲਈ ਜ਼ਿਲ੍ਹਾ ਇੰਚਾਰਜ ਸੀਨੀਅਰ ਪੱਤਰਕਾਰ ਹਰਵਿੰਦਰ ਸਿੰਘ ਭੁੰਗਰਨੀ ਦੀ ਰਿਪੋਰਟ।
ਹਾਂਜੀ ਸਰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਜੋ ਟੂਰਨਾਮੈਂਟ ਸੰਤ ਬਾਬਾ ਸ਼ੇਰ ਸਿੰਘ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ, ਬੜੀ ਸਫਲਤਾਪੂਰਵਕ ਸਿਰੇ ਚੜ੍ਹਿਆ ਤੇ ਮੈਂ ਧੰਨਵਾਦੀ ਹਾਂ ਉਹਨਾਂ ਪਿੰਡ ਵਾਸੀਆਂ ਦਾ, ਉਹਨਾਂ ਮੈਨੇਜਮੈਂਟ ਕਮੇਟੀ ਦਾ ਤੇ ਜਿਹੜੇ ਇਹਨਾਂ ਦੇ ਨਾਲ ਵਰਕਰ ਆ, ਜਿਨ੍ਹਾਂ ਨੇ ਤਨੋਂ ਮਨੋਂ ਧਨੋਂ ਦਿਨ ਰਾਤ ਇੱਕ ਕਰਕੇ ਇਸ ਨੂੰ ਸਫਲ ਕੀਤਾ। ਤੇ ਖਾਸ ਕਰਕੇ ਜੋ ਆਪਣੇ ਮੈਂ ਸਰਪੰਚ ਸਾਹਿਬ ਆ, ਜਿਨ੍ਹਾਂ ਇਹਨਾਂ ਦਾ ਉਦਮ ਇੰਨਾ ਹੈ ਵੀ ਹਰ ਵੇਲੇ ਕਿਸੇ ਵੀ ਕੰਮ ਨੂੰ ਸੱਦੋ ਕਰੋ ਤੇ ਹਰ ਵੇਲੇ ਤੁਹਾਡੇ ਕੰਮ ਤੋਂ ਪਹਿਲਾਂ ਆ ਕੇ ਉੱਥੇ ਖੜੇ ਹੁੰਦੇ ਆ। ਇਹਨਾਂ ਦੇ ਉਦਮ ਤੇ ਸਰਤਾ ਹੀ ਸਭ ਕੁਝ ਹੋਇਆ। ਵੈਸੇ ਸਾਰੇ ਪਿੰਡ ਵਾਸੀ ਜਿਨ੍ਹਾਂ ਨੂੰ ਵੀ ਇਹ ਸੱਦਦੇ ਰਹੇ, ਉਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਮੈਂ ਬਹੁਤ ਧੰਨਵਾਦੀ ਹਾਂ, ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ। ਹਾਂਜੀ ਸਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਲ 2025 ਦਾ 108 ਭਾਈ ਬਾਬਾ ਸੰਤ ਸ਼ੇਰ ਸਿੰਘ ਜੀ ਦੀ ਯਾਦ ਵਿੱਚ 19 ਤਰੀਕ ਤੋਂ ਲੈ ਕੇ 23 ਤਰੀਕ ਤੱਕ ਕਰਵਾਇਆ ਗਿਆ, ਜਿਸ ਵਿੱਚ ਇਲਾਕੇ ਦੀਆਂ 16 ਟੀਮਾਂ ਨੇ ਹਿੱਸਾ ਲਿਆ ਔਰ ਸ਼ੁਰੂ ਤੋਂ ਲੈ ਕੇ ਆਖਰ ਤੱਕ ਹਰੇਕ ਪਿੰਡ ਦੀ ਟੀਮ ਨੇ ਬਹੁਤ ਹੀ ਵਧੀਆ ਪ੍ਰਦਰਸ਼ਨ ਦਿੱਤਾ। ਅਸੀਂ ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਉਸ ਤੋਂ ਬਾਅਦ ਸਾਰੇ ਹੀ ਨਗਰ ਨਿਵਾਸੀ, ਇਲਾਕਾ ਨਿਵਾਸੀ ਅਤੇ NRI ਵੀਰਾਂ ਨੇ ਬਹੁਤ ਹੀ ਵਧੀਆ ਸਹਿਯੋਗ ਦੇ ਕੇ ਇਸ ਫੁੱਟਬਾਲ ਟੂਰਨਾਮੈਂਟ ਨੂੰ ਕਾਮਯਾਬ ਕਰਵਾਇਆ ਔਰ ਪਹਿਲਾਂ ਵੀ 10 ਸਾਲ ਇਸੇ ਹੀ ਤਰ੍ਹਾਂ ਹਰੇਕ ਵੱਲੋਂ ਬਹੁਤ ਹੀ ਵਧੀਆ ਹੁੰਗਾਰਾ ਮਿਲਦਾ ਹੈ। ਅਸੀਂ ਇਹਨਾਂ ਦੇ ਸਾਰਿਆਂ ਦੇ, ਨਗਰ ਨਿਵਾਸੀਆਂ ਦੇ, ਇਲਾਕਾ ਨਿਵਾਸੀਆਂ ਦੇ ਅਤੇ NRI ਵੀਰਾਂ ਦੇ ਦਿਲੋਂ ਧੰਨਵਾਦੀ ਹਾਂ ਕਿ ਅਸੀਂ ਇਹਨਾਂ ਦਾ ਦੇਣ ਨਹੀਂ ਦੇ ਸਕਦੇ ਕਿ ਜਿਨ੍ਹਾਂ ਦੀ ਬਦੌਲਤ ਅੱਜ ਪਿੰਡ ਸਰਹਾਲਾ ਕਲਾਂ ਦੇ ਵਿੱਚ ਮੈਚ ਹੋ ਰਿਹਾ ਹੈ। ਸਿਰਫ ਤੇ ਸਿਰਫ ਨਾਂ ਕਿਹਦਾ ਰਹਿੰਦਾ ਹੈ ਕਿ ਪਿੰਡ ਸਰਹਾਲਾ ਕਲਾਂ ਦੇ ਵਿੱਚ ਇਨਸਾਨ ਕੋਈ ਵੀ ਹੋ, ਲੇਕਿਨ ਨਾਮ ਪਿੰਡ ਦਾ। ਔਰ ਸਾਡੀ ਕੋਸ਼ਿਸ਼ ਇਹੀ ਰਹੀ ਆ ਕਿ ਅਸੀਂ ਦਿਲੋਂ, ਤਨੋਂ, ਮਨੋਂ, ਧਨੋਂ ਦਿਲ ਦੇ ਨਾਲ ਲਾ ਕੇ ਕੰਮ ਕੀਤਾ ਹੈ, ਜਿਹਦੇ ਨਾਲ ਕਿ ਅੱਜ ਸਾਡਾ 11ਵਾਂ ਟੂਰਨਾਮੈਂਟ ਸਫਲ ਹੋਇਆ ਹੈ। ਔਰ ਆਖਰ ਵਿੱਚ ਮੈਂ ਇਹੀ ਕਹੂੰਗਾ ਕਿ ਪ੍ਰਮਾਤਮਾ ਇਸ ਟੂਰਨਾਮੈਂਟ ਨੂੰ ਔਰ ਸੰਤ ਭਾਈ ਬਾਬਾ ਸ਼ੇਰ ਸਿੰਘ ਜੀ ਆਪਣਾ ਹੱਥ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਔਰ ਇਸ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਤੇ ਲੈ ਕੇ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ ਜੀ।
ਮੈਂ ਰਿਟਾਇਰਡ ਹੈਡਮਾਸਟਰ ਹਰਭਜਨ ਸਿੰਘ ਨੋਹਾ ਅੱਜ 108 ਸੰਤ ਬਾਬਾ ਭਾਈ ਸ਼ੇਰ ਸਿੰਘ ਜੀ ਦੇ 11ਵੇਂ ਫੁੱਟਬਾਲ ਟੂਰਨਾਮੈਂਟ ਪਿੰਡ ਸਰਹਾਲਾ ਕਲਾਂ ਵਿਖੇ ਫਾਈਨਲ ਮੈਚ ਤੇ ਵਿਸ਼ੇਸ਼ ਤੌਰ ਤੇ ਪਹੁੰਚਿਆ। ਜਿਸ ਤਰੀਕੇ ਨਾਲ ਇਹ ਟੂਰਨਾਮੈਂਟ ਹਰ ਸਾਲ ਦੀ ਤਰ੍ਹਾਂ ਬਹੁਤ ਸੁਚੱਜੇ ਤਰੀਕੇ ਨਾਲ ਕਰਵਾਇਆ ਗਿਆ, ਇਹਦੇ ਵਿੱਚ ਗ੍ਰਾਮ ਪੰਚਾਇਤ ਅਤੇ ਪਿੰਡ ਦੇ ਨੌਜਵਾਨਾਂ ਨੇ, ਵਿਸ਼ੇਸ਼ ਤੌਰ ਤੇ ਜੇ ਮੈਂ ਕਹਾਂ ਤੇ ਸਾਡੇ ਬਹੁਤ ਹੀ ਪੁਰਾਣੇ ਇੰਡੀਆ ਖੇਡੇ ਹੋਏ ਸਾਡੇ ਖਿਡਾਰੀ ਪ੍ਰਵੀਨ ਕੁਮਾਰ ਜੀ, ਇੰਟਰਨੈਸ਼ਨਲ ਖਿਡਾਰੀ, ਉਹਨਾਂ ਦਾ ਤੇ ਉਹਨਾਂ ਦੀ ਸਾਰੀ ਯੰਗ ਟੀਮ ਦਾ ਬਹੁਤ ਹੀ ਟੂਰਨਾਮੈਂਟ ਵਿੱਚ ਸਹਿਯੋਗ ਰਿਹਾ ਤੇ ਪਿੰਡ ਵਾਸੀਆਂ ਨੇ ਵੀ, ਦਾਨੀ ਸੱਜਣਾਂ ਨੇ ਵੀ, ਮੇਰੇ ਵੀਰ ਅਮਰਜੀਤ ਸਿੰਘ, ਜਸਪਾਲ ਸਿੰਘ ਵੀ, ਉਹਨਾਂ ਨੇ ਵੀ ਔਰ ਬਾਕੀ ਪਿੰਡ ਨੇ ਵੀ ਦਾਨ ਦੇ ਪੱਖੋਂ ਕੋਈ ਕਸਰ ਨਹੀਂ ਛੱਡੀ। ਔਰ ਇਸ ਟੂਰਨਾਮੈਂਟ ਦਾ ਜੋ ਮੁੱਖ ਮੰਤਵ ਹੈ, ਉਹ ਇੱਕੋ ਹੀ ਹੈ ਕਿ ਅਸੀਂ ਜੋ ਨਸ਼ਿਆਂ ਦੀ ਸਾਡੇ ਨੌਜਵਾਨਾਂ ਵਿੱਚ ਬਹੁਤ ਵੱਡੀ ਇਹ ਪੈ ਗਈ ਆਦਤ, ਬਹੁਤ ਵੱਡੀ ਇਹ ਕੋਹੜ ਵਰਗੀ ਰਕਮ ਜੋ ਸਾਡੀ ਪਈ ਹੋਈ ਆ ਜਿਹੜੀ ਸਾਡੇ ਸਿਰ, ਉਸ ਨੂੰ ਬਾਹਰ ਕੱਢਣ ਲਈ ਔਰ ਉਸ ਨੂੰ ਸਾਨੂੰ ਨੌਜਵਾਨਾਂ ਤੋਂ ਉਹਨਾਂ ਵੱਲ ਨਸ਼ਿਆਂ ਵੱਲੋਂ ਮੂੰਹ ਮੋੜਨ ਲਈ ਇਹ ਟੂਰਨਾਮੈਂਟ ਜਿਹੜੇ ਆ, ਇਹਨਾਂ ਦੇ ਬਗੈਰ ਕੋਈ ਹੋਰ ਉਪਰਾਲਾ ਨਹੀਂ ਹੋ ਸਕਦਾ। ਪੁਲਿਸ ਦਾ ਤਸ਼ੱਦਦ ਜਿਹੜਾ ਹੈ, ਨਸ਼ੇੜੀ ਬੰਦਿਆਂ ਦੇ ਜਾਂ ਉਹਨਾਂ ਦੇ ਸਰਗਨਾ ਦੇ ਘਰ ਢਾਹ ਕੇ ਕੋਈ ਲਾਭ ਨਹੀਂ ਹੋਣਾ। ਲਾਭ ਤਾਂ ਉਸ ਵੇਲੇ ਹੋਣਾ ਜੇ ਅਸੀਂ ਆਪਣੇ ਬੱਚਿਆਂ ਨੂੰ ਇਸ ਪਾਸਿਓਂ ਮੋੜ ਲੈਣਾ, ਮਾਨਸਿਕ ਤੌਰ ਤੇ ਤਿਆਰ ਕਰ ਲੈਣਾ ਤੇ ਉਹਨਾਂ ਨੇ ਨਸ਼ੇ ਛੱਡ ਜਾਣੇ ਆ। ਜੇ ਸਾਡੇ ਨੌਜਵਾਨ ਇਹ ਨਸ਼ੇ ਛੱਡ ਗਏ ਤਾਂ ਫਿਰ ਵੇਚੂਗੇ ਕਿੱਥੇ? ਇਹੀ ਵੱਡਾ ਸਵਾਲ ਹੈ ਇਸ ਵੇਲੇ ਸਾਡੇ ਸਾਹਮਣੇ। ਔਰ ਖੇਡਾਂ ਦੇ ਬਗੈਰ, ਸਪੋਰਟਸ ਦੇ ਬਗੈਰ ਅਸੀਂ ਇਹ ਕੰਮ ਕਰਨ ਵਿੱਚ ਕਾਮਯਾਬ ਕਦੇ ਵੀ ਨਹੀਂ ਹੋ ਸਕਦੇ। ਸੋ ਮੈਂ ਨਗਰ ਨਿਵਾਸੀਆਂ ਦਾ, ਵਿਸ਼ੇਸ਼ ਤੌਰ ਤੇ ਫੁੱਟਬਾਲ ਦੇ ਸੰਚਾਲਕਾਂ ਦਾ ਔਰ ਖਾਸ ਭੂਮਿਕਾ ਜਿਹੜੀ ਹੈ ਸਾਡੇ ਇਹ ਬੜੇ ਵਧੀਆ ਸਾਡੇ ਪਿੰਡ ਦੇ ਸਰਪੰਚ ਸਰਦਾਰ ਮੋਹਨ ਸਿੰਘ ਜੀ ਦਾ, ਉਹਨਾਂ ਦਾ ਜਿਹੜਾ ਮੁੱਖ ਭੂਮਿਕਾ ਉਹਨਾਂ ਨੇ ਨਿਭਾਈ ਹੈ ਇਸ ਟੂਰਨਾਮੈਂਟ ਵਿੱਚ ਵੀ ਔਰ ਪਿੰਡ ਵਿੱਚ ਵੀ ਇੱਕ ਲੀਡਿੰਗ ਰੋਲ ਦੇ ਤੌਰ ਤੇ, ਇੱਕ ਮਾਡਲ ਸਰਪੰਚ ਦੇ ਤੌਰ ਤੇ ਕੰਮ ਕਰ ਰਹੇ ਆ। ਮੈਂ ਉਹਨਾਂ ਨੂੰ ਔਰ ਸਾਰੇ ਪਿੰਡ ਨਿਵਾਸੀਆਂ ਨੂੰ ਆਪਣੇ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ। ਤੇ ਅੱਜ ਜਿਹੜੀਆਂ ਟੀਮਾਂ ਖੇਡੀਆਂ, ਖੇੜਾ ਤੇ ਅਜਨੋਹਾ, ਫਾਈਨਲ ਮੈਚ ਵਿੱਚ ਖੇੜੇ ਦੀ ਟੀਮ ਇੱਕ ਗੋਲ ਨਾਲ ਅਜਨੋਹੇ ਨੂੰ ਜਿੱਤੀ ਆ, ਪਰ ਜਿੰਨਾ ਸ਼ਾਨਦਾਰ ਮੈਚ ਹੋਇਆ, ਇੰਨਾ ਬਹੁਤ ਘੱਟ ਦੇਖਣ ਨੂੰ ਮਿਲਦਾ ਹੈ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਅਕਾਲ ਪੁਰਖ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ, ਇਹ ਸੰਤ ਬਾਬਾ ਭਾਈ ਸ਼ੇਰ ਸਿੰਘ ਜੀ ਆਉਂਦੇ ਸਾਲ ਵੀ ਜਦੋਂ ਇਹ ਟੂਰਨਾਮੈਂਟ ਕਰਾਇਆ ਜਾਵੇ, ਆਪ ਨੇ ਆਪਣੀ ਰਹਿਮਤ ਤੇ ਆਪਣੀ ਕਿਰਪਾ ਜਿਹੜੀ ਆ ਸਾਰੇ ਨੌਜਵਾਨਾਂ ਤੇ ਔਰ ਪਿੰਡ ਦੀ ਨਗਰ ਤੇ ਸਾਰੇ ਤੇ ਰੱਖਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।